ਟੈਸਟ ਦੀ ਤਰ੍ਹਾਂ ਹੀ ਵਨਡੇ ਅਤੇ ਟੀ ਟਵੰਟੀ ਦੀ ਕਪਤਾਨੀ ਛੱਡਣ ਦਾ ਧੋਨੀ ਦਾ ਫੈਸਲਾ ਅਚਾਨਕ ਆਇਆ। ਇੰਗਲੈਂਡ ਦੀ ਟੀਮ ਵਨਡੇ ਅਤੇ ਟੀ ਟਵੰਟੀ ਸੀਰੀਜ਼ ਖੇਡਣ ਲਈ ਭਾਰਤ ਆਉਣ ਵਾਲੀ ਹੈ, ਪਰ ਉਸ ਤੋਂ ਪਹਿਲਾਂ ਹੀ ਧੋਨੀ ਨੇ ਕਪਤਾਨੀ ਛੱਡਣ ਦਾ ਐਲਾਨ ਕਰ ਦਿੱਤਾ। ਧੋਨੀ ਨੇ ਸਾਲ ਦੋ ਹਜ਼ਾਰ ਸੱਤ ਤੋਂ ਸਾਲ ਦੋ ਹਜ਼ਾਰ ਸੋਲਾਂ ਤੱਕ ਇੱਕ ਸੌ ਨੜਿਨਵੇਂ ਵਨਡੇ ਮੈਚਾਂ 'ਚ ਕਪਤਾਨੀ ਕੀਤੀ, ਜਿਨ੍ਹਾਂ 'ਚੋਂ ਇੱਕ ਸੌ ਦਸ ਵਨਡੇ ਟੀਮ ਜਿੱਤੀ ਅਤੇ ਚੁਹੱਤਰ ਮੈਚ ਹਾਰੇ। ਧੋਨੀ ਦੀ ਕਪਤਾਨੀ ਵਿੱਚ ਟੀਮ ਇੰਡੀਆ ਨੇ ਤੇਈ ਟੀ ਟਵੰਟੀ ਮੈਚ ਖੇਡੇ, ਜਿਨ੍ਹਾਂ 'ਚੋਂ ਪੰਦਰਾਂ 'ਚ ਜਿੱਤ ਹਾਸਲ ਹੋਈ ਅਤੇ ਸੱਤ 'ਚ ਹਾਰ ਨਸੀਬ ਹੋਈ। ਇੱਕ ਮੈਚ ਦਾ ਨਤੀਜਾ ਨਹੀਂ ਨਿਕਲਿਆ। ਧੋਨੀ ਟੈਸਟ ਦੇ ਨਾਲ-ਨਾਲ ਵਨਡੇ ਅਤੇ ਟੀ ਟਵੰਟੀ ਵਿੱਚ ਭਾਰਤ ਦੇ ਸਭ ਤੋਂ ਸਫਲ ਕਪਤਾਨ ਨੇ। ਧੋਨੀ ਇਕੱਲੇ ਅਜਿਹੇ ਕਪਤਾਨ ਨੇ ਜਿਨ੍ਹਾਂ ਨੇ ਟੀ ਟਵੰਟੀ ਅਤੇ ਵਨਡੇ ਦੋਨਾਂ ਦਾ ਵਰਲਡ ਕੱਪ ਜਿੱਤਿਆ। ਖਾਸ ਗੱਲ ਇਹ ਹੈ ਕਿ ਧੋਨੀ ਇੱਕ ਸੌ ਨੜਿਨਵੇਂ ਵਨਡੇ 'ਚ ਕਪਤਾਨੀ ਕਰ ਚੁੱਕੇ ਸਨ, ਪਰ ਉਹਨਾਂ ਨੇ ਦੋ ਸੌ ਵਨਡੇ ਦੀ ਕਪਤਾਨੀ ਦੇ ਰਿਕਾਰਡ ਬਾਰੇ ਵੀ ਨਹੀਂ ਸੋਚਿਆ ਅਤੇ ਕਪਤਾਨੀ ਛੱਡ ਦਿੱਤੀ। ਇਸ ਦੀ ਵਜ੍ਹਾ ਤਾਂ ਧੋਨੀ ਨੇ ਨਹੀਂ ਦੱਸੀ, ਪਰ ਉਹਨਾਂ ਦੇ ਕਰੀਬੀਆਂ ਦਾ ਕਹਿਣਾ ਹੈ ਕਿ ਧੋਨੀ ਨੇ ਬਹੁਤ ਸੋਚ ਸਮਝ ਕੇ ਕਪਤਾਨੀ ਛੱਡਣ ਦਾ ਫੈਸਲਾ ਲਿਆ। ਧੋਨੀ ਦੋ ਹਜ਼ਾਰ ਉੱਨੀ ਵਿੱਚ ਵਿਸ਼ਵ ਕੱਪ ਖੇਡਣਾ ਚਾਹੁੰਦੇ ਨੇ। ਕਪਤਾਨੀ ਨਾਲ ਉਹਨਾਂ ਦੇ ਪ੍ਰਦਰਸ਼ਨ ਤੇ ਅਸਰ ਨਾ ਪਵੇ, ਇਸ ਲਈ ਉਹਨਾਂ ਨੇ ਕਪਤਾਨੀ ਛੱਡਣ ਦਾ ਫੈਸਲਾ ਕੀਤਾ ਹੈ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਧੋਨੀ ਦਾ ਬੁਰਾ ਦੌਰ ਚੱਲ ਰਿਹਾ ਸੀ। ਵਰਲਡ ਕੱਪ ਵਿੱਚ ਕੁਆਟਰ ਫਾਈਨਲ ਜਿੱਤਣ ਤੋਂ ਬਾਅਦ ਧੋਨੀ ਦੀ ਕਪਤਾਨੀ ਵਿੱਚ ਬਾਈ ਵਨਡੇ ਖੇਡੇ ਗਏ, ਜਿਸ 'ਚ ਦਸ ਮੈਚ ਜਿੱਤੇ ਅਤੇ ਬਾਰਾਂ ਮੈਚ ਹਾਰੇ। ਇਸ ਦੌਰਾਨ ਧੋਨੀ ਪਹਿਲੇ ਕਪਤਾਨ ਬਣੇ ਜੋ ਬੰਗਲਾਦੇਸ਼ ਤੋਂ ਸੀਰੀਜ਼ ਹਾਰ ਬੈਠੇ। ਇਸੇ ਦੌਰਾਨ ਧੋਨੀ ਦੀ ਕਪਤਾਨੀ 'ਚ ਭਾਰਤ ਪਹਿਲੀ ਵਾਰ ਦੱਖਣੀ ਅਫਰੀਕਾ ਤੋਂ ਹਾਰਿਆ। ਦੋ ਹਜ਼ਾਰ ਸੋਲਾਂ ਵਿੱਚ ਧੋਨੀ ਆਸਟ੍ਰੇਲੀਆ ਤੋਂ ਚਾਰ ਇੱਕ ਦੇ ਫਰਕ ਨਾਲ ਵਨਡੇ ਸੀਰੀਜ਼ ਹਾਰੇ। ਜੂਨ ਦੋ ਹਜ਼ਾਰ ਸੋਲਾਂ ਵਿੱਚ ਜ਼ਿੰਬਾਬਵੇ ਨੂੰ ਹਰਾ ਕੇ ਧੋਨੀ ਨੇ ਵੀਹ ਮਹੀਨਿਆਂ ਤੱਕ ਸੀਰੀਜ਼ ਹਾਰ ਦਾ ਸਿਲਸਿਲਾ ਤੋੜਿਆ ਸੀ। ਸਾਲ ਦੋ ਹਜ਼ਾਰ ਸੋਲਾਂ ਵਿੱਚ ਖੇਡੇ ਤੇਰਾਂ ਵਨਡੇ ਮੈਚਾਂ 'ਚ ਧੋਨੀ ਸਿਰਫ ਸੱਤ ਮੈਚ ਜਿੱਤ ਸਕੇ ਅਤੇ ਛੇ ਹਾਰ ਗਏ। ਭਾਰਤ ਵਿੱਚ ਖੇਡੇ ਗਏ ਟੀ ਟਵੰਟੀ ਵਰਲਡ ਕੱਪ ਵਿੱਚ ਵੀ ਟੀਮ ਇੰਡੀਆ ਸੈਮੀਫਾਈਨਲ 'ਚ ਪਹੁੰਚੀ, ਪਰ ਜਿੱਤ ਨਹੀਂ ਸਕੀ। ਇਹ ਉਹ ਦੌਰ ਹੈ ਜਦੋਂ ਟੈਸਟ ਵਿੱਚ ਵਿਰਾਟ ਕੋਹਲੀ ਦੀ ਅਗਵਾਈ ਵਿੱਚ ਟੀਮ ਇੰਡੀਆ ਜੇਤੂ ਰਹੀ ਹੈ। ਧੋਨੀ ਦੇ ਸੰਨਿਆਸ ਲੈਣ ਦੀਆਂ ਚਰਚਾਵਾਂ ਕਾਫੀ ਦੇਰ ਤੋਂ ਚੱਲ ਰਹੀਆਂ ਸਨ, ਜਿਸ ਨੂੰ ਧੋਨੀ ਖਾਰਜ ਕਰਦੇ ਰਹੇ। ਪਰ ਧੋਨੀ ਨੇ ਹੁਣ ਵਨਡੇ ਅਤੇ ਟੀ ਟਵੰਟੀ ਤੋਂ ਅਚਾਨਕ ਕਪਤਾਨੀ ਛੱਡ ਕੇ ਸਭ ਨੂੰ ਹੈਰਾਨ ਜ਼ਰੂਰ ਕਰ ਦਿੱਤਾ।